ਤੁਹਾਡਾ good name?
Sir, my name is Saurabh Baddan.
Saurabh Patial of class?
Baddan, Baddan sir, Baddan.
Saurabh Badan.
Baddan, yes.
Class?
Sir, B Ed sem two and science and math department.
So we have with us Saurabh Badan of B Ed second semester. Saurabh, interest ਹੈ election 'ਚ?
Yes sir, interest ਤਾਂ ਹੈ, ਕਿਉਂਕਿ ਇੱਕ ਤਾਂ ਕੋਈ ਨਵੀਂ ਗੱਲ ਵੀ ਨਹੀਂ, ਕਿਉਂਕਿ ਇਲੈਕਸ਼ਨ ਹਰ ਵਾਰੀ ਹੋ ਰਹੇ ਨੇ ਅਤੇ ਵਿੱਚ ਜਿੰਨਾ ਸੁਧਾਰ ਸਾਡੇ ਮਤਲਬ ECNOMICS 'ਚ ਜਾਂ ਫਿਰ ਕਹਿ ਲਓ ਕਿ ਦੇਸ਼ 'ਚ ਚਾਹੀਦਾ, ਬਟ ਓਨਾ ਹੋ ਨਹੀਂ ਪਾ ਰਿਹਾ। ਇਸ ਗੱਲੋਂ ਮੈਂ ਥੋੜ੍ਹਾ ਡਿਸਅਪੁਆਇੰਟ ਹਾਂ। ਬਾਕੀ ਇੰਟਰਸਟ ਤਾਂ ਚਲੋ ਹੈਗਾ ਹੀ ਹੈ, ਵੋਟਾਂ ਆਉਣੀਆਂ, ਸਾਰਿਆਂ ਨੇ ਪਾਉਣੀਆਂ, ਅਸੀਂ ਵੀ ਪਾਵਾਂਗੇ ਅਤੇ ਮੇਰਾ ਵੀ ਸੈਕਿੰਡ ਚਾਂਸ ਹੈ VOTING ਦਾ। ਇਸ ਤੋਂ ਪਹਿਲਾਂ ਮੈਂ ਸਰਪੰਚੀ ਦੀਆਂ ਸਾਡੇ ਪਿੰਡ 'ਚ ਜੋ ਸੀ ਉਹ ਵੋਟਾਂ, ਉੱਥੇ VOTING ਪਹਿਲੀ ਵਾਰ ਪਾਈ ਸੀ ਅਤੇ ਅੱਗੇ ਵੀ ਚਲੋ ਪਾਵਾਂਗੇ। ਅਤੇ ਬਟ ਸਰ, ਮੈਂ ਥੋੜ੍ਹੇ ਇਸ਼ੂਜ਼ ਹੈਗੇ ਮੇਰੇ ਮਨ 'ਚ, ਮੈਂ ਉਹਨਾਂ ਦੀ ਗੱਲ ਕਰਨਾ ਚਾਹ ਰਿਹਾ। ਸਰ, ਜੇ ਤਾਂ ਮੈਂ ਗੱਲ ਕਰਾਂ ਐਜੂਕੇਸ਼ਨ ਦੀ, ਤਾਂ ਮੈਂ ਚਾਹੁੰਦਾ ਕਿ ਸਾਡੀ ਸਰਕਾਰ ਸਾਡੇ ਜਿਹੜੇ ਬੱਚੇ ਹੈਗੇ ਉਹਨਾਂ 'ਤੇ ਥਰੈਟੀਕਲ ਕੰਸੈਪਟ ਨੂੰ ਘਟਾ ਕੇ ਪ੍ਰੈਕਟੀਕਲ ਵਰਕ 'ਤੇ ਥੋੜ੍ਹਾ ਜ਼ਿਆਦਾ ਧਿਆਨ ਦੇਣ, ਜਿਹਦੇ ਕਰਕੇ ਇੱਕ ਤਾਂ ਉਹਨਾਂ ਨੂੰ ਪ੍ਰੈਕਟਿ ਪ੍ਰੈਕਟੀਕਲ ਦੀ ਨੌਲੇਜ ਹੋਏਗੀ ਅਤੇ ਉਹਨਾਂ ਨੂੰ ਥਰੈਟੀਕਲ ਕੰਸੈਪਟ ਵੀ ਜ਼ਿਆਦਾ ਆਏਗਾ। ਮੇਰਾ ਮੰਨਣਾ ਇਹ ਕਿ ਜੇ ਆਪਾਂ ਕੋਈ ਚੀਜ਼ ਪ੍ਰੈਕਟੀਕਲੀ ਕਰਦੇ ਹਾਂ ਤਾਂ ਉਹਨਾਂ ਨੂੰ ਅਸੀਂ ਆਪਣੇ ਲਫ਼ਜ਼ ਲਫ਼ਜ਼ਾਂ ਵਿੱਚ, ਆਪਣੀ ਵਰਡਿੰਗ ਦੇ ਵਿੱਚ ਵਧੀਆ ਥਰੈਟੀਕਲੀ ਕੰਸੈਪਟ ਵਿੱਚ ਲਿਖ ਸਕਦੇ ਹਾਂ। ਅਤੇ ਇਹਦੇ ਨਾਲ ਨਾਲ ਕੀ ਹੋਵੇਗਾ ਕਿ ਇੱਕ ਤਾਂ ਬੱਚੇ ਸਾਡੇ ਇੰਡੀਆ ਵਿੱਚ ਹੀ ਜੋਬ ਕਰ ਸਕਣਗੇ, ਠੀਕ ਹੈ ਜੀ, ਉਹਨਾਂ ਨੂੰ ਇੰਟਰਨਸ਼ਿਪਸ ਲੱਗਣਗੀਆਂ। ਅਗਰ ਬੱਚੇ ਦੀ ਕੁਆਲਿਟੀ ਉਹਦੇ ਵਿੱਚ ਹੈ ਤਾਂ ਉਹਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ ਜੀ। ਇਸ ਮਤਲਬ ਮੇਨ ਕੰਸੈਪਟ, ਮੇਨ ਮਤਲਬ ਸਾਨੂੰ ਹੈਗਾ ਐਜੂਕੇਸ਼ਨ ਦਾ ਕਿ ਅਸੀਂ ਸਾਨੂੰ ਨੌਲੇਜ ਆਫ ਕੰਸੈਪਟ, ਸਾਨੂੰ ਕੰਸੈਪਟ ਕਲੀਅਰੈਂਸ ਚਾਹੀਦੀ, ਚਾਹੇ ਉਹ ਥਰੈਟੀਕਲ ਨਾ ਹੋਵੇ, ਪ੍ਰੈਕਟੀਕਲ ਨਾ ਹੋਵੇ। ਅਤੇ ਮੇਰੇ ਐਕਸਪੀਰੀਅੰਸ ਨਾਲ ਜਾਂ ਜਿੰਨਾ ਕਹਿ ਲਓ ਮੈਨੂੰ ਪਤਾ ਜਾਂ ਮੈਂ ਓਬਜ਼ਰਵ ਕੀਤਾ, ਤਾਂ ਮੈਨੂੰ ਇਹ ਲੱਗਦਾ ਕਿ ਥਰੈਟੀਕਲ ਕੰਸੈਪਟ ਘੱਟ ਹੋਣਾ ਚਾਹੀਦਾ, ਪ੍ਰੈਕਟੀਕਲ 'ਤੇ ਸਾਨੂੰ ਫੋਕਸ ਜ਼ਿਆਦਾ ਕਰਨਾ ਚਾਹੀਦਾ। ਇਸ ਤੋਂ ਇਲਾਵਾ ਅਗਰ ਮੈਂ ਗੱਲ ਕਰਾਂ।
ਸੌਰਵ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਸ਼ੁਰੂ ਸਕੂਲ ਤੋਂ ਹੀ। ਜਦ ਤੱਕ ਸਕਿੱਲ ਨਹੀਂ ਹੈਗਾ, ਤਦ ਤੱਕ ਕੰਟਰੀ ਦੀ ਗਰੋਥ ਨਹੀਂ ਹੋ ਸਕਦੀ। ਔਰ ਇਹ ਚੀਜ਼ ਤੁਸੀਂ ਸਮਝਦੇ ਹੋ ਸਾਡੇ ਕੰਟਰੀ 'ਚ ਲੈਕਿੰਗ ਹੈ ਕਿ ਸਕਿੱਲ ਡਿਵੈਲਪਮੈਂਟ ਹੋਵੇ, ਸਕਿੱਲ ਦਿੱਤੇ ਜਾਣ, ਉਹਦੇ ਨਾਲ ਨੌਕਰੀਆਂ ਵੀ ਮਿਲੂਗੀਆਂ, ਪ੍ਰੋਸਪੈਰਿਟੀ ਵੀ ਆਊਗੀ। ਬਿਲਕੁਲ ਸਹੀ ਕਿਹਾ। ਅਗਰ ਤੁਹਾਡੀ ਗੱਲ ਠੀਕ ਹੈ, ਪ੍ਰੈਕਟੀਕਲੀ ਅਸੀਂ ਕੰਮ ਕੀਤਾ ਹੋਊਗਾ, ਥਿਉਰੀ ਨੂੰ ਰੱਟਾ ਮਾਰਨ ਦੀ ਲੋੜ ਨਹੀਂ। ਬਹੁਤ ਅੱਛਾ ਜੀ, ਅੱਗੇ?
ਸਰ, ਅੱਗੇ ਮੈਂ ਗੱਲ ਕਰਨਾ ਚਾਹ ਰਿਹਾ ਫਾਰਮਿੰਗ ਦੀ। ਸਰ, ਅਸੀਂ ਮਤਲਬ ਮੈਂ ਅਕਸਰ ਸਾਡੇ ਮਤਲਬ ਪਿੰਡ 'ਚ ਵੀ ਕਹੋ ਜਾਂ ਸਾਡੇ ਖੇਤ ਵੀ ਹੈਗੇ ਨੇ, ਜਿੱਦਾਂ ਚਲੋ ਮੈਂ ਵੀ ਇੱਕ ਫਾਰਮਰ ਦਾ ਬੇਟਾ ਹਾਂ, ਸਾਡੇ ਖੇਤ ਨੇ ਅਤੇ ਮੈਂ ਇੱਕ ਚੀਜ਼ ਓਬਜ਼ਰਵ ਕੀਤੀ, ਤੁਸੀਂ ਓਬਜ਼ਰਵ ਕੀਤੀ ਹੋਣੀ, ਜਿਹੜੀ ਆਹ ਨਵੀਂ ਲਾਈਨ ਪਈ ਹੈ ਹਾਈ ਫਰੀਕੁਐਂਸੀ ਹਾਈ ਵੋਲਟੇਜ ਵਾਲੀ ਜਨੋੜੀ ਟੂ ਚੌਹਾਲ ਵਾਲੀ ਹੈ ਨਾ, ਅਤੇ ਉਹ ਸਰ ਕਾਫੀ ਲੋਕਾਂ ਦੇ ਖੇਤਾਂ ਦੇ ਵਿੱਚੋਂ ਦੀ ਆ ਰਹੀ ਹੈ। ਸਰ, ਜਿਹਦੇ ਕਰਕੇ ਕੀ ਹੈਗਾ ਕਿ ਖੇਤਾਂ ਨੂੰ, ਫਾਰਮਰਸ ਨੂੰ ਕੋਈ ਬੈਨੀਫਿਟ ਨਹੀਂ ਹੈਗਾ। ਜ਼ਰੂਰ ਚਲੋ ਸਾਡੇ ਇਹ ਹੈ ਕਿ ਸਾਨੂੰ ਬਿਜਲੀ ਆ ਰਹੀ ਹੈ ਨਾ, ਸਾਧਨ ਹੈਗਾ ਅੱਗੇ, ਪਰ ਫਾਰਮਰਸ ਨੂੰ ਕੋਈ ਬੈਨੀਫਿਟ ਨਹੀਂ ਹੈਗਾ। ਉਹਦੇ ਵਿੱਚ ਨਾ ਅਸੀਂ ਪਲਾਂਟਿੰਗ ਕਰ ਸਕਦੇ ਹਾਂ, ਉਹ ਸਿਰਫ ਕਿਆ ਕਰ ਸਕਦੇ, ਛੋਟੀ ਖੇਤੀ ਕਰ, ਜਿੱਦਾਂ ਕਣਕ ਬੀਜ ਲਈ ਹੈ ਨਾ, ਝੋਨਾ ਬੀਜ ਲਿਆ, ਇਹੀ ਜਿਹੀ ਹੋ ਸਕਦਾ। ਨਾ ਅਸੀਂ ਉੱਥੇ ਕੋਈ ਮਕਾਨ ਪਾ ਸਕਦੇ, ਨਾ ਅਸੀਂ ਉੱਥੇ ਪਲਾਂਟਿੰਗ ਕਰ ਸਕਦੇ ਹਾਂ। ਸਰ, ਮੈਂ ਕਿਸੇ ਦੀ ਕੀ ਗੱਲ, ਸਾਡੇ ਆਪਣੇ ਫਾਰਮਸ ਹੈਗੇ ਆ, ਸਾਡੇ ਆਪਣੇ ਖੇਤ ਨੇ, ਉੱਥੇ ਅਸੀਂ ਬੂਟੇ ਲਗਾਏ, ਠੀਕ ਹੈ ਜੀ। ਅਸੀਂ ਫਿਲਹਾਲ ਚਲੋ ਜੋ ਵੀ ਕਲ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਜਗ੍ਹਾ ਛੱਡਦੇ ਬੂਟੇ ਲਗਾਏ, ਉਹਦੇ ਵਿੱਚੋਂ ਵੀ ਸਾਡੇ ਖੇਤ 'ਚੋਂ ਕਹਿ ਲਓ ਇੱਕ ਤਾਂ ਜਗ੍ਹਾ ਤਾਂ ਜਿਹੜੀ ਸਾਡੀ ਖਰਾਬ ਹੋ ਗਈ, ਉਹ ਉੱਪਰੋਂ ਜਿਹੜੇ ਸਰ ਅਸੀਂ ਬੂਟੇ ਲਗਾਏ, ਉਹਦੇ ਵਿੱਚੋਂ ਵੀ ਸਾਨੂੰ ਵੀਹ ਤੋਂ ਪੱਚੀ ਬੂਟੇ ਬਾਅਦ 'ਚ ਵੱਢਣੇ ਪਏ, ਉਹਦੇ ਵਿੱਚ ਫਾਰਮਰ ਦਾ ਨੁਕਸਾਨ ਹੈ। ਮੈਂ ਚਾਹੁੰਦਾ ਕਿ ਜਾਂ ਤਾਂ ਇਹਦਾ ਕੋਈ ਨਵਾਂ ਇੱਕ ਮੈਥਡ ਲੱਭਿਆ ਜਾਵੇ ਲਾਈਨਿੰਗ ਦਾ, ਅੰਡਰਗਰਾਊਂਡ ਲਾਈਨਿੰਗ ਹੋਵੇ। ਸਰ, ਅਸੀਂ ਬਿਆਸ ਵੀ ਜਾਂਦੇ, ਉੱਥੇ ਵੀ ਦੇਖਦੇ ਹਾਂ, ਅਸੀਂ ਉੱਪਰ ਲਾਈਨਿੰਗ ਨਹੀਂ ਦੇਖਦੇ, ਵਾਇਰਿੰਗ ਨਹੀਂ ਦੇਖਦੇ। ਅਗਰ ਉੱਥੇ ਇਹ ਚੀਜ਼ ਹੋ ਸਕਦੀ ਕਿ ਸਾਡੇ ਬਾਕੀ ਦੇਸ਼ 'ਚ ਨਹੀਂ ਹੋ ਸਕਦੀ? ਅਤੇ ਸਰ, ਇਸ ਤੋਂ ਇਲਾਵਾ ਮੈਂ ਚਾਹੁੰਦਾ ਜੇ ਇਹ ਚੀਜ਼ ਨਹੀਂ ਤਾਂ ਸਰਕਾਰ ਨੂੰ ਚਾਹੀਦਾ ਕਿ ਫਾਰਮਰਸ ਨੂੰ ਉਸ ਚੀਜ਼ ਦਾ ਰੈਂਟ ਦੇਣ, ਤਾਂ ਕਿ ਉਹਨਾਂ ਦੀ ਉਹ ਖਾਲੀ ਚੀਜ਼ ਉਸ ਨੁਕਸਾਨ ਦੀ ਭਰ ਭਰਪਾਈ ਹੋਵੇ।
ਕੰਪਨਸੇਸ਼ਨ ਨਹੀਂ ਮਿਲਦੀ।
ਹਾਂਜੀ, ਕਿਉਂਕਿ ਮੈਂ ਦੇਖ ਰਿਹਾ ਕਿ ਸ ਫਾਰਮਰਸ ਨੂੰ ਕੁਛ ਨਹੀਂ ਮਿਲਦਾ, ਬਸ ਆਉਂਦਾ ਆ ਨੋਟੀਫਿਕੇਸ਼ਨ ਆਉਂਦਾ ਜੀ ਅਸੀਂ ਬਿਜਲੀ ਬੋਰਡ ਤੋਂ ਆਏ ਹਾਂ, ਜੇ ਤੁਸੀਂ ਨਹੀਂ ਕਰਾਂਗੇ ਤੁਹਾਡੇ 'ਤੇ ਕੇਸ ਕਰਾਂਗੇ, ਅਤੇ ਫਾਰਮਰਸ ਨੂੰ ਕੁਛ ਨਹੀਂ ਮਿਲਦਾ, ਕੋਈ ਨਾ ਕੁਛ ਕਹਿਣ ਜੋਗਾ ਨਾ ਕੁਛ। ਮੈਂ ਚਾਹੁੰਦਾ ਕਿ ਇਸ ਚੀਜ਼ ਦਾ ਕੋਈ ਸਲਿਊਸ਼ਨ ਨਿਕਲੇ।
ਮਤਲਬ ਤੁਹਾਡੇ ਹਿਸਾਬ ਨਾਲ ਜਿਹੜੀ ਡਿਵਲਪਮੈਂਟ, ਚਲੋ ਇਹਨੂੰ ਆਪਾਂ ਡਿਵਲਪਮੈਂਟ 'ਚ ਲਵਾਂਗੇ, ਪਲਾਨ ਨਹੀਂ ਗੀ, ਪਲਾਨ ਡਿਵਲਪਮੈਂਟ ਨਹੀਂ ਔਰ ਕੰਪਨਸੇਸ਼ਨ ਨਹੀਂ ਦਿੱਤੀ ਜਾਂਦੀ, ਔਰ ਕਿਸ ਜਿਹੜੀ ਜ਼ਮੀਨ ਹੈ ਉਹਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ
ਸੌਰਵ, ਤੁਸੀਂ ਬਹੁਤ ਹੀ ਬਰਨਿੰਗ ਇਸ਼ੂ ਜਿਹੜੇ ਕਿ ਆਮ ਅੱਖਾਂ 'ਤੇ ਬਹੁਤ ਦੂਰ ਹੈ, ਆਮ ਲੋਕਾਂ ਨੂੰ ਇਹ ਨਹੀਂ ਪਤਾ, ਤੁਸੀਂ ਸਾਹਮਣੇ ਲੈ ਕੇ ਆਏ, ਔਰ ਉਮੀਦ ਰੱਖਦੇ ਆ ਕਿ G B C update channel ਦੇ ਮਾਧਿਅਮ ਰਾਹੀਂ ਜਿਹੜਾ ਵੀ ਲੀਡਰ ਇਸ ਟਾਈਮ ਇਲੈਕਸ਼ਨਸ 'ਚ ਖੜ੍ਹੇ ਹੈਗੇ ਆ, ਉਹ ਇਸ ਵੱਲ ਧਿਆਨ ਦੇਣਗੇ। ਧੰਨਵਾਦ ਜੀ।
Thank thank you sir.